ਇੱਕ ਵੀਡੀਓ ਆ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਝੋਨਾ ਵੱਢਦੇ ਸਮੇਂ ਪੁਰਾਣਾ ਖੂਹ ਨਿਕਲਿਆ ਆ ਤੇ ਮਸ਼ੀਨ ਵਿੱਚ ਡਿੱਗ ਪਈ। ਜੀ ਹਾਂ ਦੋਸਤੋ, ਥੱਲੇ ਡਿੱਗਣ ਦੀ ਕੋਸ਼ਿਸ਼ ਹੁੰਦੀ ਆ ਮਸ਼ੀਨ ਦੀ, ਪਰ ਰਹਿ ਜਾਂਦੀ ਆ। ਇਹ ਸਾਫ਼ ਤੌਰ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਈਆਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਆ ਵੀ ਸਾਨੂੰ ਪਤਾ ਵੀ ਸਾਡੇ ਤੋਂ ਪਹਿਲਾਂ ਤਾਂ ਇਹ ਖੂਹ ਆ, ਪਰ ਆਪਾਂ ਸਿਰਫ ਗੱਲਾਂ ਸੁਣੀਆਂ ਤੀ, ਹੁਣ ਬਾਕੀ ਦੇਖ ਵੀ ਲਿਆ, ਕਿਉਂਕਿ ਖੂਹ ਦੀ ਜਿਹੜੀ ਆ ਮਿੱਟੀ ਥੱਲੇ ਚਲੀ ਜਾਂਦੀ ਆ ਤੇ ਕੰਪੈਨ ਧੱਸ ਜਾਂਦੀ ਆ।
ਖੂਹ ਹੈ ਜੀ, ਇਹ ਖੂਹ ਨਿਕਲਿਆ, ਚੱਕਦਾ ਮਸ਼ੀਨ ਵਿੱਚ ਬਹਿ ਗਈ ਇਹਦੇ। ਤੇ ਜਦੋਂ ਡਰਾਈਵਰ ਨੇ ਦੇਖਿਆ, ਅਸੀਂ ਕਿਤੇ ਐਕਸਲ ਹੀ ਟੁੱਟ ਗਿਆ ਤੇ ਵਿੱਚ ਹੀ ਡਿੱਗ ਗਈ ਮਸ਼ੀਨ। ਬਹੁਤ ਔਖੀ ਕੱਢੀ ਚਾਰ
20 ਫੁੱਟ ਹੋਊਗਾ, 20 ਫੁੱਟ ਹੋਊਗਾ, 20 ਫੁੱਟ ਹੋਊਗਾ, 20 ਫੁੱਟ।
ਹਾਂ, 20 ਫੁੱਟ ਡੂੰਘਾ।
ਪੁਰਾਣੇ ਖੂਹ ਆ ਜੀ ਇਹ, ਘੱਟੋ ਘੱਟ ਆਪਣੀ ਸਾਡੀ ਉਮਰ ਤੋਂ ਪਹਿਲਾਂ ਦਾ ਖੂਹ ਆ, ਸਾਨੂੰ ਕੋਈ ਪਤਾ ਨਹੀਂ, 40 ਸਾਲ ਦੀ ਉਮਰ ਹੋ ਗਈ ਸਾਡੀ।
ਮੈਂ ਨਹੀਂ ਡਿੱਗੇ ਜੀ ਵਿੱਚ।
ਇਹ ਨਾ ਮਸ਼ੀਨ ਤੇ ਘੱਟ ਹੁੰਦਾ, ਮਸ਼ੀਨ ਥੱਲੇ ਵਗ ਜਾਂਦੀ।
ਕਰਚੇ ਖੜੇ ਨੇ ਲਵੇ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਰਕੂਲੇਟ ਹੋ ਰਹੀ ਆ। ਬਾਕੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ ਅਤੇ ਚੈਨਲ ਕਰ ਲਓ ਸਬਸਕ੍ਰਾਈਬ।